ਬੋਲਾਂ? ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ 'ਚ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਕੰਟੀਨਿਊ ਚੱਲ ਰਹੀ ਹੈ, ਉਹਦੇ ਤਹਿਤ ਹੀ ਬਠਿੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅਨਸਰ ਹੈ, ਇਨਕਲੂਡਿੰਗ ਡਰੱਗ ਪੈਡਲਰਸ ਜਾਂ ਕੋਈ ਵੀ ਕ੍ਰਿਮੀਨਲ ਐਲੀਮੈਂਟਸ, ਉਹਨਾਂ ਤੇ ਕਾਰਵਾਈ ਕਰਦੀ ਰਹੀ ਹੈ। ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਅੱਜ ਸਵੇਰੇ ਸਾਡੀ CIA 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ ਔਰ ਵਹੀਕਲਸ ਦੀ ਚੈਕਿੰਗ ਕਰ ਰਹੀ ਸੀਗੀ, ਪੈਟਰੋਲਿੰਗ ਕਰ ਰਹੀ ਸੀ, ਮੈਨਾ ਚੌਂਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ, ਉੱਥੇ ਉਹਨਾਂ ਨੇ ਸ਼ੱਕ ਦੇ ਬਿਨਾ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ, ਜਿਹਦਾ ਨੰਬਰ ਹੈ PB 53E 6771। ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ, ਪ੍ਰਭਜੀਤ ਸਿੰਘ, ਰਣਜੋਤ ਸਿੰਘ, ਆਕਾਸ਼ ਮਾਰਵਾ, ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦੱਸਿਆ। ਇਹ 6 ਦੇ 6 ਜਿਹੜੇ ਵਿਅਕਤੀ ਹੈ, ਇਹ ਮਲੋਟ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ, ਉੱਥੇ ਦੇ ਵਸਨੀਕ ਹੈ। ਤੇ ਜਦੋਂ ਮੌਕੇ ਤੇ DSP city 1 Sandeep Singh ji ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ 'ਚ ਸਾਨੂੰ 40 kg heroin, ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, ਉਹ ਇਸ ਗੱਡੀ 'ਚੋਂ ਬਰਾਮਦ ਕੀਤੀ ਗਈ ਔਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕੋਤਵਾਲੀ ਥਾਣੇ 'ਚ NDPS ਦੇ ਰੈਲੇਵੈਂਟ ਸੈਕਸ਼ਨਸ ਦੇ ਤਹਿਤ FIR lodge ਕੀਤਾ ਜਾ ਰਿਹਾ ਹੈ। ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਗਈ ਹੈ, ਉਹਦੇ 'ਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ, ਇੱਕ ਫੋਰਨ ਬੇਸਡ ਹੈਂਡਲਰ ਇਹਦੇ 'ਚ ਇਨਵੋਲਵਡ ਹੈ, ਜਿਹੜਾ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਉਂਦਾ ਸੀਗਾ। ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ, ਇਹ ਸਾਰੇ ਐਂਗਲਸ ਕਿ ਪਿੱਛੋਂ ਕੌਣ-ਕੌਣ ਇਨਵੋਲਵਡ ਸੀਗੇ। ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ 'ਚ ਇੱਕ ਫੋਰਨ ਬੇਸਡ ਹੈਂਡਲਰ ਇਨਵੋਲਵਡ ਹੈ ਔਰ ਉਹ ਕ੍ਰਾਸ ਬਾਰਡਰ ਇਹ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਉਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ-ਕਿੱਥੇ ਵੇਚਦੇ ਸੀ, ਇਹ ਸਾਰਾ ਜਿਹੜਾ ਨੈਕਸਸ ਹੈ, ਬੈਕਵਰਡ ਐਂਡ ਫਾਰਵਰਡ ਲਿੰਕੇਜ, ਇਹਨੂੰ ਅਸੀਂ ਅਨਰੈਵਲ ਕਰਾਂਗੇ, ਬਟ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਹੈਰੋਇਨ ਹੈ, ਇਹ not just ਆਪਣੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ, ਰਾਦਰ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ। ਔਰ ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ 6 ਵਿਅਕਤੀ ਹੈ, ਇਹਨਾਂ 'ਚ ਸਭ ਤੋਂ ਛੋਟੀ ਉਮਰ ਦਾ ਲੜਕਾ ਇੱਕ 21 ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ 'ਚ 33 ਸਾਲ ਹੈ, ਜੋ ਲਖਵੀਰ ਸਿੰਘ ਹੈ। ਇਹਨਾਂ 6 ਚੋਂ ਬਾਕੀ ਸਾਰੇ ਬੇਰੁਜ਼ਗਾਰ ਹੈ। ਸਿਰਫ ਜਿਹੜਾ ਲਖਵੀਰ ਸਿੰਘ ਉਰਫ ਲੱਖਾ ਹੈ, ਉਹ ਕਾਰ ਬਾਜ਼ਾਰ ਦੀ ਸੇਲ ਪਰਚੇਜ਼ ਦਾ ਕੰਮ ਕਰਦਾ ਹੈ ਔਰ ਇਹਦੇ ਤੇ ਇੱਕ ਪਹਿਲਾਂ FIR ਦਰਜ ਹੈ 2022 ਚ ਅੰਡਰ ਸੈਕਸ਼ਨ 308, 365, 342, 506, 148, 149 IPC and Arms Act, ਥਾਣਾ ਸਿਟੀ ਮਲੋਟ, ਮੁਕਤਸਰ ਸਾਹਿਬ ਵਿੱਚ। ਔਰ ਜਿਹੜਾ ਪ੍ਰਭਜੀਤ ਸਿੰਘ ਹੈ, 26 ਸਾਲ ਦਾ ਹੈ, ਇਹ ਵੀ ਮਲੋਟ ਦਾ ਰਹਿਣ ਵਾਲਾ ਹੈ। ਇਹਦੇ ਤੇ 2020 ਚ ਇੱਕ NDPS ਦਾ ਪਰਚਾ ਦਰਜ ਹੈ, ਬਟ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਹੈ। ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ, ਇਹਨਾਂ ਤੇ ਕੋਈ ਵੀ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ। ਔਰ ਸੋ ਇਸ ਕੇਸ 'ਚ ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ 40 kg heroin ਹੈ ਔਰ ਜਿਹੜੀ ਗੱਡੀ 'ਚ ਬਰਾਮਦ ਹੋਈ ਹੈ, ਬਲੈਕ ਫੋਰਚੂਨਰ, ਉਹ ਅਸੀਂ ਕਬਜ਼ੇ 'ਚ ਲੈ ਲਈ ਹੈ। ਐਂਡ ਜਿਵੇਂ ਮੈਂ ਦੱਸਿਆ, ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ।
ਬੜੀ ਘਰ ਦੇ ਵਿੱਚ ਜਿਹੜੀ ਕੀਤੀ ਸੀ, ਉਹ ਵੀ ਇਹਨਾਂ ਦੇ ਘਰ ਸੀ?
ਦੇਖੋ ਜੀ, ਘਰ ਦੇ ਜਿਹੜੇ ਰੇਡਸ ਵਗੈਰਾ ਹੁੰਦੇ ਆ, ਉਹ ਸਾਰੇ ਡਿਊਰਿੰਗ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ, ਬਟ ਇਨੀਸ਼ੀਅਲੀ ਇਹਨਾਂ ਨੂੰ ਇੰਟਰਸੈਪਟ ਗੱਡੀ 'ਚ ਕੀਤਾ ਗਿਆ ਤੇ ਉੱਥੇ ਹੀ ਇਹਨਾਂ ਨੂੰ ਸਾਨੂੰ ਬਰਾਮਦਗੀ ਹੋਈ।
ਫੋਰਨਰ ਵਾਲੇ ਜੋ ਫੋਰਨਰ ਲਿੰਕ ਦਾ ਉਹ ਥੋੜੀ ਡਿਟੇਲ ਹੋਰ।
ਮੈਂ ਜੀ ਫੋਰਨਰ ਨਹੀਂ ਕਿਹਾ, ਫੋਰਨ ਬੇਸਡ ਹੈਂਡਲਰ ਹੁੰਦਾ ਹੈ। These are operational terms ਕਿ ਜਿਹੜੇ ਇਸ ਕੇਸ ਦਾ ਬੈਕਵਰਡ ਲਿੰਕੇਜ 'ਚ ਪਤਾ ਲੱਗਿਆ ਕਿ ਇੱਕ ਬੰਦਾ ਵਿਦੇਸ਼ 'ਚ ਬੈਠਾ ਹੈ, ਜਿਹੜਾ ਇਹਨਾਂ ਨੂੰ ਜੋ ਇਹ ਰਿਕਵਰੀ ਉਹਨੂੰ ਕ੍ਰਾਸ ਬਾਰਡਰ ਡਾਇਰੈਕਟ ਕਰ ਰਿਹਾ ਸੀ ਤੇ ਡਿਲੀਵਰ ਕਰਾ ਰਿਹਾ ਸੀ।
ਕਿਹੜੇ ਏਰੀਆ ਚੋਂ ਆਈ?
ਸੌਰੀ?
ਕਿਹੜੇ ਏਰੀਆ ਚੋਂ?
ਕਿਹੜੇ ਏਰੀਆ 'ਚ ਆਈ ਹੈ ਕ੍ਰਾਸ ਬਾਰਡਰ? ਜੀ, ਬਾਰਡਰ ਡਿਸਟ੍ਰਿਕਟਸ ਹੁੰਦੇ ਆ ਜਿਹੜੇ ਪਾਕਿਸਤਾਨ ਦੇ। ਇਹ ਹਲੇ ਐਗਜ਼ੈਕਟ ਸਾਨੂੰ ਪਤਾ ਨਹੀਂ ਹੈ, but it is one of the border districts. ਇਹ ਜੀ ਤਫਤੀਸ਼ 'ਚ ਪਤਾ ਲੱਗੇਗਾ। ਹਲੇ ਮੈਂ ਤੁਹਾਨੂੰ
ਇਹ ਡਰੋਨ ਆਈ ਹੈ ਜੀ, ਇਹ ਡਰੋਨ ਆਈ ਹੈ?
ਹਲੇ ਜੀ ਟੂ ਪ੍ਰੀਲਿਮਿਨਰੀ ਟੂ ਟੈਲ ਸਾਨੂੰ, ਵਨ ਐਟ ਅ ਟਾਈਮ। ਹਾਂਜੀ, ਡਰੱਗ ਮਨੀ ਹਲੇ ਨਹੀਂ ਮਿਲੀ ਜੀ।
ਸਾਰੇ ਮਲੋਟ ਮੁਕਤਸਰ ਦੇ ਹੈਗਾ, ਉਸਕੇ ਲਿੰਕ ਕੀ ਹੈ?
ਜਿਹੜਾ ਜੀ ਹੁਣ ਤੱਕ ਤਫਤੀਸ਼ 'ਚ ਪਤਾ ਲੱਗਿਆ, ਸਾਰੇ they are common friends, but ਕਿੰਨੀ ਡੀਪ ਇਹਨਾਂ ਦੀ ਰਿਲੇਸ਼ਨਸ਼ਿਪ ਹੈ, ਉਹ ਹਲੇ ਤਫਤੀਸ਼ 'ਚ ਪਤਾ ਲੱਗੇਗਾ। ਹੁਣੇ ਜੋ ਪਤਾ ਲੱਗਿਆ ਜੀ, ਥੋੜੀ ਦੇਰ ਦੇ ਤਾਂ ਇੱਥੇ ਹੀ ਸੀਗੇ, ਬਟ ਪਿੱਛੋਂ ਇਹ ਮਲੋਟ ਨੂੰ ਹੀ ਬਿਲੋਂਗ ਕਰਦੇ।
ਥੋੜਾ ਘਰ ਬਾਰੇ ਜਾਣਕਾਰੀ ਦਿਓ ਵੀ ਉਹਨਾਂ ਦਾ ਆਪਣਾ ਹੈ ਉਹ ਜਾਂ ਕਿਰਾਏ ਤੇ ਰਹਿੰਦੇ ਸੀ?
ਜੀ, ਹਲੇ ਮੈਂ ਰਿਵੀਲ ਨਹੀਂ ਕਰ ਸਕਦੀ, ਤਫਤੀਸ਼ 'ਚ ਕਨਫਰਮ ਕਰਾਂਗੇ ਤਾਂ ਹੀ I can confirm.
ਉੱਥੋਂ ਕੁਝ ਬਰਾਮਦਗੀ ਰੇਡ ਦੌਰਾਨ ਲੰਬੀ ਚੱਲੀ ਹੈ?
ਦੇਖੋ ਜੀ, ਜਿਹੜਾ NDPS ਦਾ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, that is ਸਾਡੇ ਜੋ ਸਪੈਸ਼ਲੀ BNS ਚ ਈ ਸਾਕਸ਼ ਐਪ ਦਾ ਸਾਰਾ ਪ੍ਰੋਸੀਜਰ ਹੁੰਦਾ ਹੈ, ਉਹ ਸਾਰਾ ਜਦੋਂ ਤੱਕ ਅਸੀਂ ਕੰਪਲੀਟ ਨਹੀਂ ਕਰਦੇ, we can't confirm to you. That is why ਮੈਂ ਟਾਈਮ ਲੱਗਦਾ ਜੀ।
ਇਹ ਆਪਣੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਖੇਪ ਹੈ?
I think recent Times ਦੀ ਤਾਂ ਸਭ ਤੋਂ ਵੱਡੀ ਹੈ, ਬਟ ਜ਼ਿਲ੍ਹੇ ਦੀ ਸਭ ਤੋਂ ਵੱਡੀ ਹੈ ਨਹੀਂ ਹੈ, ਮੈਨੂੰ ਹਲੇ ਚੈੱਕ ਕਰਕੇ ਦੱਸਣਾ ਪਏਗਾ।
ਮੈਡਮ, ਜਿਸ ਤਰ੍ਹਾਂ ਪੁਲਿਸ ਨੇ ਕੰਮ ਕੀਤਾ, ਮੈਡਮ, ਜਿਸ ਤਰ੍ਹਾਂ ਪੁਲਿਸ ਨੇ ਕੰਮ ਕੀਤਾ ਹੈਗਾ, ਤੁਸੀਂ ਇਸ ਮਾਮਲੇ 'ਚ ਡੀਸੀਪੀ ਸਾਹਿਬ ਨੇ ਕਿਵੇਂ ਪੁਲਿਸ ਨੂੰ ਬੜੀ ਵੱਡੀ ਅਚੀਵਮੈਂਟ?
ਤੁਸੀਂ ਰਾਤ ਦੀ ਗੱਲ ਕਰ
ਦੇਖੋ ਜੀ, ਸਾਡੇ ਜ਼ਿਲ੍ਹੇ 'ਚ ਜਦੋਂ ਵੀ ਚਾਹੇ ਕਮਰਸ਼ੀਅਲ ਰਿਕਵਰੀ ਹੋਏ, ਚਾਹੇ ਕੋਈ ਆਪਰੇਸ਼ਨਲ ਹੋਏ, ਚਾਹੇ ਕਿਸੇ ਵੀ ਤਰ੍ਹਾਂ ਦੀ, ਹਰ ਮੁਲਾਜ਼ਮ ਦਾ ਵੱਖਰਾ ਇੱਥੇ ਵਰਕ ਪੋਰਟਫੋਲੀਓ ਹੁੰਦਾ, ਬਟ ਮੈਂ ਹਮੇਸ਼ਾ ਹੀ ਜਿਹੜਾ ਵਧੀਆ ਕੰਮ ਕਰਦਾ ਹੈ ਉਹਦੀ ਰੈਕਮੈਂਡੇਸ਼ਨ ਕਰਦੀ ਹਾਂ। DG sir is kind enough ਕਿ ਹਮੇਸ਼ਾ ਸਾਡੇ ਕੰਮਾਂ ਨੂੰ ਐਕਨੋਲਜ ਕਰਦੇ ਆ। ਸੋ ਡੈਫੀਨਿਟਲੀ ਇਸ ਕੇਸ 'ਚ ਜਿਨ੍ਹਾਂ ਨੇ ਵੀ ਵਧੀਆ ਕੰਮ ਕੀਤਾ, ਮੈਂ ਲਿਖਾਂਗੀ।
ਮੈਮ, ਜਿਵੇਂ ਤੁਸੀਂ ਗੱਲ ਕਰ, ਰਾਤ ਦੇ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਸੀ ਚੈਕਿੰਗ ਦੌਰਾਨ।
ਮੈਂ ਜੀ।
ਦੇਖੋ ਜੀ, ਜਦੋਂ ਅਸੀਂ ਕਿਸੇ ਨੂੰ ਅਰੈਸਟ ਕਰਦੇ ਆ, ਮੁੱਢਲੀ ਤਫਤੀਸ਼ 'ਚ ਅਸੀਂ ਉਹਨਾਂ ਦੀ ਚੀਜ਼ਾਂ ਵੀ ਚੈੱਕ ਕਰਦੇ, ਉਹਨਾਂ ਦੇ ਡਿਵਾਈਸਸ ਵੀ ਚੈੱਕ ਕਰਦੇ, ਉਹਨਾਂ ਤੋਂ ਪੁੱਛਗਿੱਛ ਕਰਦੇ। ਪੁੱਛਗਿੱਛ 'ਚ ਕੁਝ ਸਾਨੂੰ ਇਦਾਂ ਦੇ ਸਬੂਤ ਮਿਲਦੇ ਤਾਂ ਹੀ ਅਸੀਂ ਕਨੈਕਟ ਕਰਦੇ।
ਮੈਮ, ਪ੍ਰਾਪਰਟੀ ਨੂੰ ਲੈ ਕੇ ਵੀ ਕੁਛ ਹੋਏਗਾ?
ਸਭ ਕੁਝ ਹੋਏਗਾ, ਬਟ ਅੱਜ ਅਸੀਂ ਅਰੈਸਟ ਕੀਤੇ, ਰਿਮਾਂਡ ਲੈ ਕੇ ਕਰਾਂਗੇ। ਠੀਕ ਹੈ। ਲੁੱਟ ਖੋਹ ਵਾਲੇ ਮਾਮਲੇ 'ਚ ਸਾਨੂੰ ਕੁਝ ਲੀਡਸ ਮਿਲਿਆ ਜੀ, ਹੋਪਫੁਲੀ ਅਸੀਂ ਉਹ ਵੀ ਤੁਹਾਡੇ ਸਾਹਮਣੇ ਛੇਤੀ ਦੱਸਾਂਗੇ।